ਤੋ ਸੱਚਖੰਡ ਸ੍ਰੀ ਹਜੂ ਸਾਹਿਬ ਨਤਮਸਤਕ ਹੋਏ ਰਾਸ਼ਟਰਪਤੀ ਦ੍ਰੋਪਦੀ ਮੁਰਮਰ ਨਦੇੜ ਸਾਹਿਬ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਜਿੱਥੇ ਕਿ ਰਾਸ਼ਟਰਪਤੀ ਦ੍ਰੋਪਦੀ ਮੁਰਮਰ ਨੇ ਬੁੱਧਵਾਨ ਨੂੰ ਕੇਂਦਰੀ ਮਹਾਰਾਸ਼ਟਰ ਦੇ ਨਦੇੜ ਸਾਹਿਬ ਤੱਕ ਸੱਚਖੰਡ ਸ੍ਰੀ ਹਜੂ ਸਾਹਿਬ ਗੁਰਦੁਆਰਾ ਵਿਖੇ ਮੱਥਾ ਟੇਕਿਆ ਇਸ ਸੰਬੰਧੀ ਇੱਕ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਦੇ ਅੰਦਰ ਲੰਗਰ ਹਾਲ ਵੀ ਦੇਖਿਆ ਤੇ ਹਜੂਤ ਸਾਹਿਬ ਸਿੱਖਾਂ ਦੇ ਪੰਜ ਪ੍ਰਮੁੱਖ ਧਾਰਮਿਕ ਕੇਂਦਰਾਂ ਵਿੱਚੋਂ ਇੱਕ ਹੈ ਰਾਸ਼ਟਰਪਤੀ ਦੇ ਨਾਲ ਮਹਾਰਾਸ਼ਟਰ ਦੇ ਰਾਜਪਾਲ ਸੀਪੀ ਰਾਧਾ ਕ੍ਰਿਸ਼ਨਨ ਅਤੇ ਉਹਨਾਂ ਦੀ ਬੇਟੀ ਇਤੇਸ਼ੀ ਮੁਰੰਬਰ ਵੀ ਮੌਜੂਦ ਸਨ ਉਹਨਾਂ ਦਾ ਉਹਨਾਂ ਦਾ ਗੁਰਦੁਆਰਾ ਬੋਰਡ ਦੇ ਮੈਂਬਰਾਂ ਜ਼ਿਲ੍ਹੇ ਦੇ ਸਮਰਪਿਤ ਮੰਤਰੀ ਗਿਰੀਸ਼ ਮਹਾਜਨ ਸੀਨੀਅਰ ਅਧਿਕਾਰੀਆਂ ਤੇ ਹੋਰਾਂ ਨੇ ਸਵਾਗਤ ਕੀਤਾ ਅਧਿਕਾਰੀਆਂ ਨੇ ਕਿਹਾ ਹੈ ਕਿ ਰਾਸ਼ਟਰਪਤੀ ਦੇ ਬਾਅਦ ਵਿੱਚ ਪ੍ਰਧਾਨ ਮੰਤਰੀ ਸਵarnidhi ਯੋਜਨਾ ਦੇ ਲਾਭਪਾਤਰੀਆਂ ਨਾਲ ਮੁਲਾਕਾਤ ਕੀਤੀ ਅਤੇ ਖਡੋਨਿਆਂ ਦੀ ਦੁਕਾਨ ਤੇ ਮਾਲਕ ਕੈਤਨ ਕਲਸਿਕਾ ਨਾਲ ਅਤੇ ਫਲ ਦੇ ਜੂਸ ਕਾਰੋਬਾਰ ਕਰਨ ਵਾਲੇ ਮਾਲਕ ਸ਼ਮਸ਼ੇਰ ਸਿੰਘ ਰਠੌਰ ਨਾਲ ਵੀ ਗੱਲਬਾਤ ਕੀਤੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏਗੇ ਜਿੱਥੇ ਕਿ ਪ੍ਰਧਾਨ ਮੰਤਰੀ ਰਾਸ਼ਟਰਪਤੀ ਦ੍ਰੋਪਦੀ ਮੁਰਮੁਰ ਪਹੁੰਚਨੇ ਸੱਚਖੰਡ શ્રી ਹਜੂ ਸਾਹਿਬ ਦਰਸ਼ਨ ਕਰਨ